ਅੱਜ ਦੇ ਵਲੌਗ ਵਿੱਚ ਆਪਾਂ ਤੁਹਾਨੂੰ ਗੁਰੂ ਅਰਜਨ ਦੇਵ ਜੀ ਦੇ ਉਸ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ, ਜਿਸ ਤੋਂ ਆਪਾਂ ਹੋ ਸਕਦਾ ਜਾਣੂ ਨਹੀਂ ਹੈਗੇ ਤੇ ਨਾ ਹੀ ਆਪਾਂ ਨੂੰ ਉਹਨਾਂ ਦਾ ਇਤਿਹਾਸ ਪਤਾ ਹੋਵੇ। ਤੇ ਉਹੀ ਅੱਜ ਵੀ ਉੱਥੇ ਲੰਗਰ ਹਾਲ, ਉੱਦਾਂ ਹੀ ਪੁਰਾਣੇ ਸਰੋਵਰ ਤੇ ਸਭ ਕੁਝ ਦੇਖਣ ਨੂੰ ਮਿਲੇਗਾ। ਬਣੇ ਰਹੋ ਵਲੌਗ ਦੇ ਨਾਲ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ ਤੇ ਆਪਾਂ ਬਿਲਕੁਲ ਘੈਂਟ ਆ। ਅੱਜ ਦਾ ਵਲੋਗ ਆਪਾਂ ਗੁਰੂ ਘਰ ਦਾ ਕਰਾਂਗੇ ਤੇ ਅੱਜ ਆਪਾਂ ਜਾ ਰਹੇ ਹਾਂ ਜੀ ਇੱਕ ਇਤਿਹਾਸਕ ਗੁਰਦੁਆਰਾ, Gurdwara hothiyan sahib, ਜਿਹੜਾ ਕਿ ਗੁਰੂ ਅਰਜਨ ਦੇਵ ਜੀ ਦਾ ਇਤਿਹਾਸ ਜੁੜਿਆ ਹੋਇਆ ਉਹਨਾਂ ਨਾਲ। ਤੁਹਾਨੂੰ ਮੈਂ ਇਤਿਹਾਸ ਮੈਂਸ਼ਨ ਕਰ ਦਾਂਗਾ, ਨਾਲ ਨਾਲ ਤੁਸੀਂ ਵੀ ਦਰਸ਼ਨ ਕਰਿਓ, ਅਸੀਂ ਵੀ ਦਰਸ਼ਨ ਕਰਦੇ ਹਾਂ। ਤੇ ਬਸ ਥੋੜ੍ਹੀ ਦੇਰ 'ਚ ਨਿਕਲਣ ਵਾਲੇ ਹਾਂ, ਬਾਕੀ ਵੀਡੀਓ ਤੁਸੀਂ ਸਾਨੂੰ ਵੇਖਣ ਨੂੰ ਮਿਲੇਗੀ ਅੱਗੇ।
ਬੰਨ੍ਹ ਲਾ ਹੁਣ ਰੁਮਾਲ, ਹੁਣ ਕਿ ਸੰਗ ਆ ਗਈ।
ਚਲੋ
ਚਲੋ ਜੀ। ਆਹ ਜਿਹੜੇ ਆਪਾਂ ਗੁਰੂ ਘਰ ਜਾ ਰਹੇ ਹਾਂ ਜੀ, ਇਹ ਗੁਰੂ ਘਰ ਵੀ ਹੈ ਆਪਣਾ ਬਟਾਲੇ ਦੇ ਵਿੱਚ। ਤੇ ਅੱਜ ਦਾ ਮੌਸਮ ਠੀਕ ਸੀ ਤੇ ਇਸ ਕਰਕੇ ਫਿਰ ਆਪਾਂ ਚੱਲੇ ਹਾਂ। ਅੱਗੇ ਜ਼ਿਆਦਾਤਰ ਧੁੱਪ ਹੀ ਨਿਕਲੀ ਹੁੰਦੀ ਹੈ, ਹੁਣ ਰਾਤ ਬਾਰਿਸ਼ ਪਈ ਏ, ਜਿਹਦੇ ਕਰਕੇ ਅੱਜ ਦਾ ਮੌਸਮ ਐਨ ਇੱਕਦਮ ਵਧੀਆ ਠੰਡਾ ਠੰਡਾ ਕੂਲ ਕੂਲ ਹੋ ਗਿਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਜ ਜਿਹੜਾ ਸਾਹਮਣੇ ਪੁਲ ਏ, ਇੱਥੋਂ ਆਪਣਾ ਖੱਬੀ ਸਾਈਡ ਅੰਮ੍ਰਿਤਸਰ ਹੋ ਜਾਂਦਾ ਆ ਤੇ ਇੱਧਰ ਸੱਜੀ ਸਾਈਡ ਪਠਾਨਕੋਟ ਨੂੰ ਜਾਂਦਾ ਰਸਤਾ, ਤੇ ਜਿੱਧਰ ਆਪਾਂ ਜਾਣਾ ਉਹ ਬਿਲਕੁਲ ਸਿੱਧਾ ਹੀ ਜਾਣਾ ਹੈ। ਸਾਹਮਣੇ ਗੇਟ ਬੜਾ ਸ਼ਾਨਦਾਰ ਬਣਿਆ ਹੈ, ਧੰਨ ਧੰਨ ਗੁਰੂ ਨਾਨਕ ਦੇਵ ਜੀ ਦਰਸ਼ਨੀ ਗੇਟ, ਡੇਰਾ ਬਾਬਾ ਨਾਨਕ।
ਇਹ ਵੇ Hothiyan sahib. ਤੀਰ ਦਾ ਨਿਸ਼ਾਨ ਕਿੱਧਰ ਨੂੰ ਹੋਣਾ ਹੈ?
ਵਾਹਿਗੁਰੂ। ਆਹ ਆਪਾਂ ਗੁਰੂ ਘਰ ਦੇ ਰਸਤੇ ਤੇ ਐਂਟਰ ਹੋ ਗਏ ਹਾਂ ਤੇ ਇਹ ਬਿਲਕੁਲ ਲਾਗੇ ਜਿੱਦਾਂ ਗੁਰੂ ਘਰ ਦਾ ਰਸਤਾ ਹੈ ਨਾ, ਉਹ ਕਿੰਨਾ ਵਧੀਆ ਜਿਹਾ ਹੈ ਨਾ, ਦਰਖਤ ਲੱਗੇ ਹੋਏ ਨੇ ਇੱਥੇ। ਆਈਏ ਗੁਰੂ ਘਰ, ਆਈਏ, ਆਈਏ। ਗੁਰਦੁਆਰਾ ਪੰਜਵੀਂ Hothiyan sahib. ਅੱਗੇ ਲੈ।
ਸੁਖ ਪਾਇਆ। ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ। ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ। ਸਦਾ ਨਾਨਕ ਕੀ ਅਰਦਾਸ। ਸਦਾ ਨਾਨਕ ਕੀ ਅਰਦਾਸ, ਰਹਿਮ ਤੇਰੀ ਸੁਖ ਪਾਇਆ, ਸੁਖ ਪਾਇਆ। ਰਹਿਮ ਤੇਰੀ।
ਇਸ ਟਾਈਮ ਆਪਾਂ ਗੁਰੂ ਘਰ ਦੇ ਬੈਕ ਸਾਈਡ ਤੇ, ਇੱਥੇ ਗੁਰੂ ਅਰਜਨ ਦੇਵ ਜੀ ਦੇ ਟਾਈਮ ਦਾ ਖੂਹ ਹੈ।
ਇਹ ਜਿਹੜਾ ਖੂਹ ਤੁਸੀਂ ਦੇਖ ਰਹੇ ਹੋ, ਗੁਰੂ ਅਰਜਨ ਦੇਵ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅੱਠ ਨੁੱਕਰਾਂ ਵਾਲਾ ਖੂਹ ਤਿਆਰ ਕਰਵਾਇਆ ਸੀ ਤੇ ਜਿੱਥੇ ਉਹਨਾਂ ਨੇ ਇਹ ਬਚਨ ਵੀ ਬੋਲੇ ਸੀ ਕਿ ਜਿਹੜਾ ਇਹ ਖੂਹ ਵਿੱਚ ਇਸ਼ਨਾਨ ਕਰੇਗਾ ਤੇ ਉਹਦੇ ਕਈ ਤਰ੍ਹਾਂ ਦੇ ਦੁੱਖ ਜਿਹੜੇ ਆ ਉਹ ਦੂਰ ਹੋ ਜਾਣਗੇ। ਬਾਕੀ ਤੁਹਾਡੇ ਸਾਹਮਣੇ ਮੈਂ ਇਤਿਹਾਸ ਦੀ ਫੋਟੋ ਵੀ ਪਾ ਦਿੰਦਾ, ਉਹ ਵੀ ਤੁਸੀਂ ਦੇਖ ਲਿਓ। ਤੇ ਖੂਹ ਅੱਜ ਵੀ ਉਸੇ ਤਰ੍ਹਾਂ ਦਾ ਮਤਲਬ ਪੁਰਾਣਾ ਬਣਿਆ ਹੋਇਆ। ਤੇ ਜਿੱਦਾਂ ਪਤਾ ਲੱਗਿਆ ਆਪਾਂ ਨੂੰ, ਗੱਲਬਾਤ ਕਰਦੇ ਹਾਂ ਕਿ ਜਿਹੜਾ ਇੱਥੇ ਜ਼ਿਆਦਾਤਰ ਸੰਗਤਾਂ ਐਤਵਾਰ ਤੇ ਮੱਸਿਆ ਦਿਨ ਤੇ ਇਸ਼ਨਾਨ ਕਰਨ ਆਉਂਦੀਆਂ ਨੇ ਤੇ ਜਿਨ੍ਹਾਂ ਨੂੰ ਜਿੱਦਾਂ ਵੀ ਕੋਈ ਦਿੱਕਤ ਹੋਵੇ ਤੇ ਉਹ ਉਹਨਾਂ ਦੀ ਠੀਕ ਵੀ ਹੋ ਜਾਂਦੀ ਹੈ, ਇੱਦਾਂ ਕਹਿਣਾ ਆ। ਬਾਕੀ ਤੁਸੀਂ ਆਪੇ ਇਤਿਹਾਸ ਦੇਖ ਲਿਓ। ਉਹ ਤੋਂ ਬਾਹਰ ਆਉਂਦਿਆਂ ਨਾਲ ਹੀ ਉਹਨਾਂ ਦੇ ਇੱਕ ਜਿਹੜਾ ਪਿੱਪਲ ਦੇਖ ਰਹੇ ਹੋ, ਮਤਲਬ ਪੁਰਾਣੇ ਟਾਈਮ ਦਾ ਬਣਿਆ ਹੋਇਆ ਤੇ ਇੱਥੇ ਗੁਰੂ ਅਰਜਨ ਦੇਵ ਜੀ ਆਏ ਸੀ ਤੇ ਉਹਨਾਂ ਦੇ ਇੱਥੇ ਚਰਨ ਪਏ ਹੋਏ ਨੇ ਤੇ ਉੱਦਾਂ ਹੀ ਅੱਜ ਵੀ ਇਹ ਮਤਲਬ ਪੁਰਾਣਾ ਖੜਿਆ ਹੋਇਆ।
ਤੇ ਇਹ ਪਿੱਛੇ ਲੰਗਰ ਹਾਲ ਪਹਿਲਾਂ ਹੁੰਦਾ ਸੀ ਜਿਹੜਾ, ਇਹ ਉੱਦਾਂ ਹੀ ਪੁਰਾਣਾ ਬਣਿਆ ਹੋਇਆ। ਆਹ ਪਹਿਲਾਂ ਲੰਗਰ ਹਾਲ ਏਦਾਂ ਦਾ ਹੁੰਦਾ ਸੀ, ਪਰਲੀ ਸਾਈਡ ਮਾਡਰਨ ਕਰਤਾ। ਆਹ ਅੰਦਰ ਲੱਕੜਾਂ ਪਈਆਂ, ਉੱਦਾਂ ਹੀ ਛੱਤ ਬਣੀ ਹੋਈ। ਲੰਗਰ ਪੱਕ ਇੱਧਰ ਹੀ ਰਿਹਾ। ਲੰਗਰ ਹਾਲ 'ਚ ਹਾਲੇ ਵੀ ਲੰਗਰ ਚੱਲ ਰਿਹਾ ਤੇ ਨਵੇਂ ਵਿੱਚ ਅੱਜ ਕਿਸੇ ਦਾ ਭੋਗ ਸੀ, ਅਸੀਂ ਵੀ ਉੱਧਰ ਹੀ ਪ੍ਰਸ਼ਾਦਾ ਛਕਿਆ।
ਗੁਰੂ ਘਰ ਦੇ ਬਿਲਕੁਲ ਸਾਹਮਣੇ ਆ ਜੀ ਸਰੋਵਰ, ਜਿਹੜਾ ਕਿ ਬਿਲਕੁਲ ਮੈਨੂੰ ਲੱਗਦਾ ਪਹਿਲੇ ਟਾਈਮ ਤਰ੍ਹਾਂ ਹੀ ਬਣਿਆ ਹੋਇਆ।
ਨਹੀਂ ਨਾ ਕਰਨਾ।
ਗੇਟ ਦੇ ਅੰਦਰ ਆ ਗਏ ਆ ਤੇ ਇਹ ਸਰੋਵਰ ਮਤਲਬ ਤਿਆਰੀ ਹੋ ਰਹੀ ਹੈ ਇਹਨਾਂ ਦੀ ਨਵਾਂ ਬਣਾਉਣ ਦੀ, ਤੇ ਬਾਕੀ ਏਦਾਂ ਲੱਗਦਾ ਵੀ ਪਹਿਲੇ ਤਰ੍ਹਾਂ ਹੀ ਹੈ। ਵਾਹਿਗੁਰੂ। ਠੀਕ ਆ, ਸਰੋਵਰ ਤਾਂ ਕਾਫੀ ਵੱਡਾ, ਪਰ ਐਂ ਲੱਗਦਾ ਕਾਫੀ ਟਾਈਮ ਤੋਂ ਸਫਾਈ ਕੋਈ ਨਹੀਂ ਹੋਈ ਹੈ ਨਾ। ਉਹ ਮੱਛੀਆਂ ਵੀ ਹੈਗੀਆਂ। ਤੁਹਾਨੂੰ ਦੇਖ ਰਹੀਆਂ ਹੋਣੀਆਂ ਨੇ ਮੱਛੀਆਂ, ਗਾਇਬ ਹੋ ਗਈਆਂ ਨਾ
ਭੱਜ ਗਈਆਂ ਨੇ, ਵਿੱਚ ਚਲੀ ਗਈਆਂ ਆਪਾਂ ਨੇ।
ਇੱਕਦਮ। ਸਹੀ ਹੈ। ਚਲੋ ਆ ਇੱਥੇ ਅਲੱਗ ਹੋਦੀ ਜੀ ਬਣਾਈ ਹੈ ਨਾ,
ਉਹ ਮੋਟਰ ਲੱਗੀ।
ਤਿਆਰੀ ਚੱਲ ਰਹੀ ਹੈ ਹਲੇ। ਗੁਰਦੁਆਰਾ ਸਾਹਿਬ ਪੰਜਵੀਂ ਉਠਿਆ ਗੁਰਦਾਸਪੁਰ। ਗੁਰਦਾਸਪੁਰ ਉਸ ਡਿਸਟ੍ਰਿਕਟ ਗੁਰਦਾਸਪੁਰ ਪੈਂਦਾ ਹੈ ਨਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਹੈ। ਇੱਕਦਮ ਹੀ ਕਿੰਨੀ ਧੁੱਪ ਹੋ ਗਈ, ਪਹਿਲਾਂ ਮੌਸਮ ਵਧੀਆ ਸੀ।
ਹਿਮਾਚਲ ਚ ਪੈਂਦਾ ਉਹ।
ਊਨਾ ਸਾਹਿਬ ਪੈਂਦਾ ਇੱਕ।
ਕਿਹੜਾ?
ਊਨਾ ਸਾਹਿਬ।
ਊਨੇ ਨੀਗਾ ਗੁਰਦੁਆਰਾ, ਊਨੇ ਤੋਂ ਉਹਨੂੰ ਉਰੇ ਆ, ਨੰਗਲ ਦੇ ਨਾਲ ਆ ਗੁਰਦੁਆਰਾ ਇਹ।
ਸੋ ਹੋਪ ਤੁਸੀਂ ਅੱਜ ਦੇ ਵਲੋਗ ਵਿੱਚ ਗੁਰੂ ਘਰ ਦੇ ਦਰਸ਼ਨ ਕੀਤੇ ਆ ਤੇ ਖੂਹ ਵੀ ਦੇਖ ਲਿਆ ਪੁਰਾਣਾ, ਅਸੀਂ ਵੀ ਦਰਸ਼ਨ ਕਰ ਲਏ ਨੇ। ਤੇ ਬਾਬਾ ਜੀ ਦਾ ਇੱਕ ਹੋਰ ਗੱਲ ਪਤਾ ਲੱਗੀ ਕਿ ਇੱਥੇ ਕਰਤਾਰਪੁਰ ਹੈ ਜਿਹੜਾ ਪਾਕਿਸਤਾਨ ਵਿੱਚ, ਉੱਥੇ ਜੇ ਜਾਣਾ ਹੋਵੇ ਬੰਦਾ ਜਾ ਸਕਦਾ ਹੈ ਵੀ ਉੱਥੇ 1500 2000 ਲੈਂਦੇ ਨੇ ਤੇ ਤੁਹਾਨੂੰ ਕਰਤਾਰਪੁਰ ਇੱਕ ਗੁਰੂ ਘਰ ਦੇ ਦਰਸ਼ਨ ਕਰਾ ਦਿੰਦੇ ਨੇ।
ਜਿੱਥੇ ਗੁਰੂ ਨਾਨਕ ਦੇਵ ਜੀ ਨੇ ਖੇਤੀ ਕੀਤੀ ਸੀ, ਉਹ ਕਰਤਾਰਪੁਰ ਆ।
ਹਾਂ, ਤੇ ਬਾਕੀ ਦੇਖਦੇ ਹਾਂ ਕੋਈ ਜੇ ਪਲਾਨ ਬਣਿਆ ਤਾਂ।
ਤੇ
ਇੱਥੇ ਬਦਾਮ ਸ਼ੇਕ ਦਾ ਰੇਟ ਹੈ 30 ਤੇ ਆਪਣੇ ਇੱਥੇ ਹੈਗਾ 40, 40 ਤੋਂ ਸਟਾਰਟ, 40 50।
ਅੰਜੀਰ ਸ਼ੇਕ ਕਿੰਨੇ ਦਾ ਜੀ?
ਹੈਂ ਅਜੀਬ
ਅੰਜੀਰ ਹੈ ਨੀ?
ਕਿਹੜਾ
ਅੰਜੀਰ, ਅੰਜੀਰ।
ਅੰਜੀਰ ਕਿਹੜਾ ਹੁੰਦਾ?
ਆ ਅੰਦਰ ਹੀ ਹੈ। ਅੰਜੀਰ ਸ਼ੇਕ ਹੈ, ਬਦਾਮ ਸ਼ੇਕ, ਕਾਜੂ ਸ਼ੇਕ, ਲੱਸੀ।
ਇਹਨੂੰ ਕੱਟੋ, ਠੰਡਾ ਮਾਰੋ।
ਇਨਗਰੀਡੀਐਂਟਸ ਪੈ ਰਹੇ ਨੇ ਵਿੱਚ।
ਉਹ ਆਂਦੇ ਆਂਦੇ ਥੱਲੇ ਡਿੱਗ ਗਏ ਸੀ, ਫਿਰ ਸਿਰ ਤੇ ਨਾ ਥੋੜੀ ਜਿਹੀ ਸੱਟ ਲੱਗ ਗਈ। ਐਵੇਂ ਹੀ ਡਿੱਗਿਆ ਮੈਨੂੰ।
ਹੈਗੀ ਸਲਾਹ ਫਿਰ ਕਰਤਾਰਪੁਰ ਜਾਣਾ ਹੈ ਪਾਕਿਸਤਾਨ?
ਜਾਂਦੇ ਆ, ਚੱਲਿਆ 2000 ਰੁਪਏ ਚ ਪਾਕਿਸਤਾਨ।
ਇੱਕ ਜਾਣਾ ਹੀ ਜਾਏਗਾ।
ਐ ਨੀ ਗੱਲਬਾਤ ਬਦਾਮ।
ਹੈ ਨਹੀਂ ਸਵਾਦ ਨਹੀਂ।
ਇਹ ਤੇ ਫਰੂਟ ਸ਼ੇਕ ਦੇਤਾ।
ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ। ਤੇ ਓਕੇ, ਫਿਰ ਮਿਲਦੇ ਹਾਂ ਜੀ ਕਿਸੇ ਹੋਰ ਨਵੇਂ ਵਲੌਗ ਵਿੱਚ। Bye bye.